ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਨਾਲ ਜੈਤਸਰੀ ਕੀ ਵਾਰ, ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ ਉਸ ਦੀ ਜੋ ਗੁਰੂ ਨੇ ਜਿੰਨੀ ਕੁ ਸੋਝੀ ਦਿੱਤੀ ਹੈ, ਸਮਝ ਦਿੱਤੀ ਹੈ, ਉਸ ਦੀ ਵਿਆਖਿਆ ਆਪ ਜੀ ਨੇ ਸਾਹਮਣੇ ਕਰਨੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਜੋ ਮੰਗਲਾਚਰਨ ਹੈ, ਇਹ ਚੌਥਾ ਸਰੂਪ ਹੈ ਜਿਹੜਾ ਸੰਖੇਪ ਰੂਪ ਵਿੱਚ ਹੈ। ਇਹ 524 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੁਸ਼ੋਭਿਤ ਹੈ ਵੀ ਉਹ ਅਕਾਲ ਪੁਰਖ ਪਰਮਾਤਮਾ ਜੋ ਹੈ, ਉਹ ਇੱਕ ਹੈ, ਉਹ ਇੱਕ ਰਸ ਵਿਆਪਕ ਹੈ, ਨਿਰਭਉ ਹੈ, ਨਿਰਵੈਰ ਹੈ। ਤੇ ਉਹ ਮਿਲਦਾ ਕਿਵੇਂ ਆ? ਉਹ ਗੁਰੂ ਦੀ ਕਿਰਪਾ ਸਦਕਾ, ਗੁਰੂ ਦੀ ਬਖਸ਼ਿਸ਼ ਸਦਕਾ। ਗੁਰੂ ਦੀ ਕਿਰਪਾ ਦੇ ਪਾਤਰ ਕਿਵੇਂ ਬਣੀਦਾ? ਜਦੋਂ ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿ ਕੇ, ਉਹਦਾ ਭਾਣਾ ਮੰਨ ਕੇ, ਉਹਦਾ ਪਰਮਾਤਮਾ ਦਾ ਸਿਮਰਨ ਕਰਦੇ ਆ, ਉਹਨੂੰ ਯਾਦ ਕਰਦੇ ਆ, ਫਿਰ ਗੁਰੂ ਕਿਰਪਾ ਕਰਦਾ ਹੈ, ਫਿਰ ਸਾਡੇ ਹਿਰਦੇ ਵਿੱਚ ਵਸਦਾ ਹੈ। ਪਹਿਲੀ ਪੌੜੀ ਦਾ ਜਿਹੜਾ ਪਹਿਲਾ ਸ਼ਲੋਕ ਹੈ, ਉਹ ਵੀ ਪੰਜਵੇਂ ਪਾਤਸ਼ਾਹ ਦਾ ਹੈ। ਉਹ ਪਾਤਸ਼ਾਹ ਹੁਕਮ ਕਰ ਰਹੇ ਨੇ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬੱਤਰ ਰਮਣੰ ਨਾਨਕ ਅਗਨਾਸੰ ਜਗਦੀਸ਼ਰੈ। ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸੋਝੀ ਦੇ ਰਹੇ ਨੇ, ਗਿਆਨ ਦੇ ਰਹੇ ਨੇ। ਉਹ ਅਕਾਲ ਪੁਰਖ ਪਰਮਾਤਮਾ ਮੁੱਢ ਕਦੀਮ ਤੋਂ ਵੀ ਸਾਡੇ ਸਾਰਿਆਂ ਦੇ ਵਿੱਚ ਵਿਆਪਕ ਹੈ। ਮੱਧ ਵਿੱਚ ਵੀ, ਭਾਵ ਜ਼ਿੰਦਗੀ ਦੇ ਮੱਧ ਵਿੱਚ ਵੀ ਉਹ ਸਾਰਿਆਂ ਦੇ ਵਿੱਚ ਵਿਆਪਕ ਹੈ। ਅੰਤ ਪੂਰਨ, ਅੰਤ ਵੇਲੇ ਵੀ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਸਾਰਿਆਂ ਦੇ ਵਿੱਚ ਪੂਰਨ ਤੌਰ ਤੇ ਵਿਆਪਕ ਹੈ। ਇਹ ਨਹੀਂ ਕਿ ਉਹ ਬਚਪਨ ਸੀ, ਜਵਾਨੀ ਸੀ ਜਾਂ ਬੁਢੇਪੇ ਸੀਗਾ, ਉਹ ਅੰਤ ਵੇਲੇ ਵੀ ਸਾਰਿਆਂ ਦੇ ਵਿੱਚ ਹਰ ਵੇਲੇ ਪਰਮਾਤਮਾ ਹਰ ਇੱਕ ਦੇ ਵਿੱਚ ਵਿਆਪਕ ਹੈ। ਪਾਤਸ਼ਾਹ ਕਹਿੰਦੇ ਜਿਨ੍ਹਾਂ ਸੰਤਾਂ ਨੇ ਸੰਗਤ ਵਿੱਚ ਰਹਿ ਕੇ ਜਾਂ ਸੰਤਾਂ ਨੇ ਉਹਨਾਂ ਦਾ ਨਾਮ ਜਪਿਆ ਹੈ, ਜਿਨ੍ਹਾਂ ਸਾਰਿਆਂ ਨੇ ਨਾਮ ਜਪਿਆ, ਉਹਨਾਂ ਦੇ ਪਰਮਾਤਮਾ ਸਾਰੇ ਜਿਹੜੇ ਪਾਪ ਦੂਰ ਕਰ ਦਿੰਦਾ ਹੈ, ਨਾਸ਼ ਕਰ ਦਿੰਦਾ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਜਿਹੜੇ ਵੀ ਸੰਤ ਜਾਂ ਉਹਨਾਂ ਦੇ ਭਗਤ ਉਸ ਪਰਮਾਤਮਾ ਦਾ ਸਾਰੇ ਨਾਮ ਜਪਦੇ ਨੇ, ਉਹਨਾਂ ਸਾਰਿਆਂ ਦੇ ਜਿਹੜੇ ਪਾਪ ਨੇ ਉਹ ਅਕਾਲ ਪੁਰਖ ਪਰਮਾਤਮਾ ਨਾਸ਼ ਕਰ ਦਿੰਦਾ ਹੈ। ਅੱਗੇ ਪਾਤਸ਼ਾਹ ਉਪਦੇਸ਼ ਕਰਦੇ ਨੇ, ਪੇਖਨ ਸੁਨਨ ਸੁਨਾਵਨੋ ਮਨ ਮੈਂ ਦ੍ਰਿੜੀਏ ਸਾਚ। ਆਂਹਦੇ ਵੇਖਣ ਵੇਲੇ, ਸੁਣਨ ਵੇਲੇ, ਬੋਲਣ ਵੇਲੇ ਉਸ ਅਕਾਲ ਪੁਰਖ ਪਰਮਾਤਮਾ ਜੋ ਸੱਚਾ ਹੈ, ਉਹ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹਨੂੰ ਹਰ ਵੇਲੇ ਮਨ ਵਿੱਚ ਦ੍ਰਿੜ ਕਰੀਏ, ਉਹਨੂੰ ਹਰ ਵੇਲੇ ਯਾਦ ਕਰੀਏ। ਪੂਰਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਉਹ ਅਕਾਲ ਪੁਰਖ ਪਰਮਾਤਮਾ ਪਰਿਪੂਰਨ ਹੈ, ਭਾਵ ਹਰ ਥਾਂ ਹਰ ਜਗ੍ਹਾ ਵਿਆਪਕ ਹੈ, ਹਰ ਇੱਕ ਦੇ ਅੰਦਰ ਵਿਆਪਕ ਆ। ਉਹਦੇ ਪਿਆਰ ਦੇ ਰੰਗ ਵਿੱਚ ਹਮੇਸ਼ਾ ਹੀ ਰਤੇ ਰਹੀਏ, ਤਾਂ ਕਿ ਉਹਦਾ ਜੋ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਉਹਦਾ ਸਿਮਰਨ ਹਰ ਵੇਲੇ ਕਰਦੇ ਰਹੀਏ। ਪੌੜੀ।
ਹਰ ਏਕ ਨਿਰੰਜਨ ਗਾਈਏ ਸਭ ਅੰਤਰ ਸੋਈ। ਪਾਤਸ਼ਾਹ ਇਸ ਪੌੜੀ ਵਿੱਚ ਸਾਨੂੰ ਜੋ ਪਹਿਲੇ ਸ਼ਲੋਕ ਵਿੱਚ ਦੱਸਿਆ ਕਿ ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ 'ਚ ਰਮਿਆ ਹੋਇਆ ਹੈ, ਸਾਰਿਆਂ 'ਚ ਵਿਆਪਕ ਆ। ਪਾਤਸ਼ਾਹ ਕਹਿੰਦੇ ਉਹ ਇੱਕ ਅਕਾਲ ਪੁਰਖ ਪਰਮਾਤਮਾ ਜੋ ਮਾਇਆ ਤੋਂ ਨਿਰਲੇਪ ਹੈ, ਉਹਦਾ ਸਿਮਰਨ ਕਰਨਾ ਚਾਹੀਦਾ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਹਦੇ ਗੁਣ ਗਾਉਣੇ ਚਾਹੀਦੇ। ਸਭ ਅੰਤਰ ਸੋਈ, ਸਾਰਿਆਂ ਦੇ ਅੰਦਰ ਉਹੀ ਵਿਆਪਕ ਹੈ, ਸਾਰਿਆਂ ਦੇ ਅੰਦਰ ਉਹ ਵਰਤ ਰਿਹਾ ਹੈ। ਫਿਰ ਪਾਤਸ਼ਾਹ ਕਹਿ ਰਹੇ ਨੇ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਅਕਾਲ ਪੁਰਖ ਪਰਮਾਤਮਾ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਹ ਸਾਰੀਆਂ ਕਲਾ ਦਾ, ਤਾਕਤਾਂ ਦਾ ਮਾਲਕ ਹੈ, ਉਹਦੇ ਸਿਮਰਨ ਸਾਡਾ ਪਾਰ ਉਤਾਰਾ ਹੁੰਦਾ ਹੈ। ਉਹ ਕਰਨ ਕਾਰਨ ਦਾ ਸਮਰੱਥ ਉਹ ਵੀ ਹੈ। ਪ੍ਰਭੂ ਜੋ ਉਹ ਕਰਦਾ ਹੈ, ਉਹੀ ਕੁਛ ਹੁੰਦਾ, ਕੋਈ ਹੋਰ ਨਹੀਂ ਹੈ ਜੋ ਕੁਛ ਕਰਦਾ ਹੈ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਉਹ ਇੱਕ ਛਿਨ ਵਿੱਚ, ਭਾਵ ਥੋੜ੍ਹੇ ਸਮੇਂ ਵਿੱਚ ਹੀ ਉਹ ਜੀਆਂ ਨੂੰ ਪੈਦਾ ਵੀ ਕਰਦਾ ਹੈ ਤੇ ਮਾਰਦਾ ਵੀ ਹੈ। ਉਸ ਤੋਂ ਬਗੈਰ ਕੋਈ ਹੋਰ ਦੂਜਾ ਨਹੀਂ ਹੈ ਕੋਈ। ਭਾਵ ਉਹ ਰਚਨਾ ਰਚਣ ਵਾਲਾ ਵੀ ਉਹੀ ਹੈ, ਉਹ ਰਚਨਾ ਦਾ ਨਾਸ਼ ਕਰਨ ਵਾਲਾ ਵੀ ਉਹੀ ਹੈ, ਭਾਵ ਪੈਦਾ ਕਰਨ ਵਾਲਾ ਵੀ ਉਹੀ ਹੈ ਤੇ ਮਾਰਨ ਵਾਲਾ ਵੀ ਉਹੀ ਹੈ। ਕੋਈ ਦੂਸਰਾ ਨਹੀਂ ਆ ਵੀ ਜੰਮਣ ਵਾਲਾ ਕੋਈ ਹੋਰ ਹੈ, ਜਿਹਦਾ ਮਾਰਨ ਵਾਲਾ ਕੋਈ ਹੋਰ ਹੈ। ਜਿੱਦਾਂ ਜਪਜੀ ਸਾਹਿਬ 'ਚ ਉਹਨਾਂ ਨੇ ਕਿਹਾ ਵੀ ਉਹ ਤਿੰਨ ਸੀ ਚੇਲੇ ਪ੍ਰਵਾਨ, ਇੱਕ ਉਹ ਉਹਨਾਂ ਨੂੰ ਜਨਮ ਪੈਦਾ ਕਰਦਾ ਸੀ, ਇੱਕ ਮਾਰਦਾ ਸੀ, ਇੱਕ ਕਚਹਿਰੀ ਲਾਉਂਦਾ ਸੀ, ਇੱਕ ਉਹਨਾਂ ਦੀ ਪਾਲਣਾ ਕਰਦਾ ਸੀ। ਉਹਦੇ ਇਹੋ ਜਿਹੀ ਕੋਈ ਗੱਲ ਨਹੀਂ, ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ ਸਭ ਕੁਝ, ਉਹੀ ਹੀ ਪੈਦਾ ਕਰਦਾ ਹੈ, ਉਹੀ ਹੀ ਮਾਰਦਾ ਹੈ, ਉਹ ਇੱਕ ਹੀ ਹੈ। ਤੇ ਕਹਿੰਦੇ ਉਹ ਸਮਰੱਥ ਹੈ ਸਭ ਕੁਝ ਕਰਨ ਦੇ, ਹੋਰ ਕੋਈ ਨਹੀਂ। ਖਿਨ ਮੈਂ ਥਾਪ ਉਥਾਪਦਾ ਬਿਨ ਨਹੀਂ ਕੋਈ, ਉਸ ਤੋਂ ਬਗੈਰ ਨਹੀਂ ਕੋਈ। ਇੱਕ ਛਿਨ ਵਿੱਚ ਹੀ ਸਾਰਿਆਂ ਜੀਆਂ ਨੂੰ ਪੈਦਾ ਕਰ ਦਿੰਦਾ ਹੈ, ਸਾਰਿਆਂ ਜੀਆਂ ਨੂੰ ਉਹ ਖਤਮ ਕਰ ਦਿੰਦਾ ਹੈ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਸੋਈ। ਜਿੰਨੇ ਵੀ ਸੱਤ ਖੰਡ ਨੇ, ਬ੍ਰਹਮੰਡ ਨੇ, ਪਤਾਲ ਨੇ, ਆਕਾਸ਼ ਹੈ, ਧਰਤੀ ਹੈ, ਪਤਾਲ ਹੈ, ਇਹਨਾਂ ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ, ਜਿੰਨੇ ਵੀ ਦੀਪ ਨੇ, ਉਹਨਾਂ ਸਾਰਿਆਂ ਦੇ ਵਿੱਚ ਉਹ ਵਿਆਪਕ ਹੈ। ਉਹੀ ਹੀ ਹੈ ਅਕਾਲ ਪੁਰਖ ਪਰਮਾਤਮਾ। ਸਾਰੇ ਤਿੰਨ ਲੋਕ ਨੇ, ਉਹਨਾਂ ਸਾਰਿਆਂ ਵਿੱਚ ਵੀ ਉਹ ਜਿੰਨੇ ਲੋਕ ਪੈਦਾ ਕੀਤੇ ਨੇ, ਰਚਨਾ ਰਚੀ ਹੈ, ਉਹਨਾਂ ਸਾਰਿਆਂ 'ਚ ਉਹ ਪਰਮਾਤਮਾ ਉਹ ਜਿਹੜਾ ਵਿਆਪਕ ਹੈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਆਂਹਦੇ ਜਿਨ੍ਹਾਂ ਤੇ ਉਹ ਗੁਰੂ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਉਹਨਾਂ ਨੂੰ ਇਹ ਸੋਝੀ ਆਉਂਦੀ ਹੈ ਵੀ ਜਿੰਨੇ ਖੰਡ ਬ੍ਰਹਮੰਡ, ਜਿੰਨੇ ਲੋਕ ਨੇ ਜਾਂ ਜਿੰਨੀ ਰਚਨਾ ਸੰਸਾਰ ਦੀ, ਉਹਨਾਂ ਵਿੱਚ ਉਹ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ। ਇਹ ਸੋਝੀ ਜਿਸ ਨੂੰ ਗੁਰੂ ਬਖਸ਼ਦਾ ਹੈ, ਉਹੀ ਹੀ ਨਿਰਮਲ ਹੈ, ਉਹੀ ਸੇਵਕ ਜਿਹੜਾ ਹੈ, ਸੰਤ ਹੈ, ਗੁਰਮੁਖ ਹੈ, ਉਹੀ ਨਿਰਮਲ ਹੈ। ਨਿਰਮਲ ਕਿਉਂ ਆ? ਜਿਸ ਕੇ ਅੰਦਰ ਪਰਮਾਤਮਾ ਵਸਦਾ, ਉਹੀ ਨਿਰਮਲ ਹੈ। ਵੀ ਜੇ ਕੋਈ ਇਸ਼ਨਾਨ ਕਰਕੇ ਨਹੀਂ ਨਿਰਮਲ ਕੋਈ ਹੁੰਦਾ, ਨਿਰਮਲ ਜਿਹਦੇ ਅੰਦਰ ਪਰਮਾਤਮਾ ਵਸਦਾ। ਸੁੱਚੇ ਸੇ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਇ। ਪਵਿੱਤਰ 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 ਪੁਨੀਤ, ਉਹ ਪਵਿੱਤਰ ਤੇ ਪਵਿੱਤਰ ਪੁਨੀਤ, ਪਵਿੱਤਰਾਂ ਤੋਂ ਪਵਿੱਤਰ ਹੋ ਜਾਂਦੇ ਨੇ, ਜਿਹੜਾ ਉਸ ਪਵਿੱਤਰ ਪਰਮਾਤਮਾ ਦਾ ਹਰ ਵੇਲੇ ਨਾਮ ਜਪਦਾ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਉਹਦੇ ਪਰਮਾਤਮਾ ਦੇ ਗੁਣ ਤੇ ਸਿਫਤ ਸਲਾਹ ਕਰਨ ਸਾਡੇ ਮਨ ਦੀ ਮੈਲ ਉਤਰ ਜਾਂਦੀ ਹੈ। ਜਪਜੀ ਸਾਹਿਬ ਜੀ ਪਾਤਸ਼ਾਹ ਨੇ ਕਿਹਾ ਹੈ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ, ਦੇਹ ਸਬੂਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਧੋਪੇ ਨਾਵੇ ਕੇ ਰੰਗ। ਜਦੋਂ ਉਸ ਪਰਮਾਤਮਾ, ਜਿੱਦਾਂ ਸਾਡੇ ਸਰੀਰ ਗੰਦਾ ਹੋ ਜਾਂਦਾ, ਪਾਣੀ ਨਾਲ ਧੋ ਲਈਦਾ, ਕੱਪੜੇ ਗੰਦੇ ਹੋ ਜਾਂਦੇ, ਸਾਬਣ ਨਾਲ ਧੋ ਲੈਂਦੇ ਆਂ, ਪਰ ਸਾਡਾ ਮਨ ਮੈਲਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਹੁੰਦਾ, ਤੇ ਨਾਮ ਦੇ ਸਿਮਰਨ ਨਾਲ ਹੋ ਜਾਂਦਾ। ਇਸੇ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਨੇ ਸਾਨੂੰ ਆਨੰਦ ਸਾਹਿਬ 'ਚ ਵੀ ਸਮਝਾਇਆ, ਕਰਮੀ ਸਹਿਜ ਨਾ ਉਪਜੇ, ਵਿਣ ਸਹਿਜੇ ਸਹਸਾ ਨਾ ਜਾਏ, ਨਹਿ ਜਾਏ ਸਹਸਾ ਕਿਤੇ, ਸੰਜਮ ਰਹੇ ਕਰਮ ਕਮਾਏ, ਸਹਸੇ ਜੀਉ ਮਲੀਨ ਹੈ ਕਿ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਸ਼ਬਦ ਦੀ ਕਮਾਈ ਭਾਵ ਗੁਰੂ ਦੇ ਉਪਦੇਸ਼ ਨੂੰ ਮੰਨਣਾ, ਜੋ ਗੁਰੂ ਉਪਦੇਸ਼ ਕਰਦਾ ਉਹਨੂੰ ਦ੍ਰਿੜ ਕਰਨਾ, ਉਹਦੇ ਨਾਲ ਸਾਡਾ ਮਨ ਜਿਹੜਾ ਪਵਿੱਤਰ ਹੁੰਦਾ ਹੈ। ਕਿ ਮਨ ਪਵਿੱਤਰ ਹੀ ਹੋਵੇ ਤੇ ਉਹ ਵਸਤੂ ਅੰਦਰ ਵਸ ਸਮਾਵੇ, ਦੂਜੀ ਹੋਵੇ। ਭਾਵ ਜੇ ਭਾਂਡਾ ਸਾਡਾ ਖਾਲੀ ਹੋਏਗਾ ਤੇ ਉਸ ਅਕਾਲ ਪੁਰਖ ਦਾ ਹੁਕਮ ਸਾਡੇ ਹਿਰਦੇ 'ਚ ਵਸੇਗਾ। ਜਿਹਦੇ 'ਚ ਹਉਮੈ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਮਨ ਪਵਿੱਤਰ ਨਹੀਂ ਹੈ, ਉਹਦੇ ਹਿਰਦੇ 'ਚ ਪਰਮਾਤਮਾ ਨਹੀਂ ਵਸਦਾ। ਇਸ ਪੌੜੀ ਰਾਹੀਂ ਪਾਤਸ਼ਾਹ ਨੇ ਸਾਨੂੰ ਸੁਚੇਤ ਕੀਤਾ ਵੀ ਉਹ ਅਕਾਲ ਪੁਰਖ ਪਰਮਾਤਮਾ ਜੋ ਕਰਨ ਕਾਰਨ ਸਮਰੱਥ ਹੈ, ਉਹਦਾ ਸਿਮਰਨ ਕਰਨਾ ਹੈ ਤੇ ਉਹਨੂੰ ਹਰ ਵੇਲੇ ਯਾਦ ਰੱਖਣਾ। ਉਹਦੇ ਨਾਲ ਸਾਡੇ ਇਹ ਹੈ ਵੀ ਹਰ ਥਾਂ ਪਰਮਾਤਮਾ ਵਸ ਰਿਹਾ, ਉਹਨਾਂ ਦਾ ਮਨ ਨਿਰਮਲ ਹੈ, ਉਹ ਲੋਕ ਨਿਰਮਲ ਹਨ। ਇਹ ਦੂਜੀ ਪੌੜੀ ਦਾ ਜੋ ਸ਼ਲੋਕ ਹੈ, ਰਚੰਤ ਜੀ ਰਚਨਾ ਮਾਤ ਗਰਭ ਸਥਾਪਨੰ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਪਾਤਸ਼ਾਹ ਸਾਨੂੰ ਕਹਿੰਦੇ, ਇਹ ਜਿੰਨੇ ਸੰਸਾਰ ਦੀ ਜਿੰਨੀ ਵੀ ਰਚਨਾ ਰਚੀ ਹੈ, ਉਹ ਅਕਾਲ ਪੁਰਖ ਪਰਮਾਤਮਾ ਨੇ ਕੀਤੀ ਹੈ। ਮਾਤ ਗਰਭ ਸਥਾਪਨ, ਮਾਂ ਦੇ ਗਰਭ ਵਿੱਚ ਟਿਕਾਇਆ ਹੈ। ਕਿਉਂ ਪਹਿਲੇ ਪਹਿਰ 'ਚ ਵੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਿਖਿਆ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ, ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੇ ਉਰਧ ਧਿਆਨ ਲਿਵ ਲਾਗਾ, ਨਾਮ ਮਰਿਆਦ ਆਇਆ ਕਲ ਭੀਤਰ ਬਹੁਰ ਜਾਸੀ ਨਾਂਗਾ, ਜੈਸੀ ਕਲਮ ਬੂੜੀ ਹੈ ਮਸਤਕ ਤੈਸੇ ਜੀਉੜੇ ਪਾਸ, ਕਹੁ ਨਾਨਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਭਇਆ ਗਰਭਾਸ। ਤੇ ਪਹਿਲੇ ਪਹਿਰ ਵਿੱਚ ਜਿਹੜਾ ਮਨੁੱਖ ਆ, ਮਾਤਾ ਦੇ ਉਦਰ ਵਿੱਚ ਪੁੱਠਾ ਲਮਕਿਆ ਹੈ ਤੇ ਉਸ ਪਰਮਾਤਮਾ ਨਾਲ ਜੁੜਿਆ ਹੈ, ਇਸ ਕਰਕੇ ਉਦਰ ਦੀ ਅੱਗ ਤੋਂ ਉਹਦਾ ਬਚਿਆ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ, ਜਿਸ ਅਕਾਲ ਪੁਰਖ ਪਰਮਾਤਮਾ ਨੇ ਮਾਂ ਦੇ ਗਰਭ ਵਿੱਚ ਤੈਨੂੰ ਟਿਕਾਇਆ ਹੈ, ਉਹਦੀ ਰਚਨਾ, ਉਹਦੇ ਹੁਕਮ ਨਾਲ ਹੀ ਤੂੰ ਇਸ ਸੰਸਾਰ ਦੇ ਮਾਂ ਦੇ ਗਰਭ ਵਿੱਚ ਆਇਆ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਕਹਿੰਦੇ ਉਹਦਾ ਜਦੋਂ ਹਰ ਵੇਲੇ ਸਿਮਰਨ ਕਰੇਂਗਾ, ਸਵਾਸ ਸਵਾਸ ਉਹਦਾ ਸਿਮਰਨ ਕਰੇਂਗਾ, ਤੇ ਜਿਹੜੀ ਉਦਰ ਦੀ ਅੱਗ ਆ, ਇਹ ਤੇਰਾ ਨਾਸ਼ ਨਹੀਂ ਕਰ ਸਕਦੀ, ਇਹ ਤੇਰੇ ਤੇ ਕੋਈ ਵੀ ਅਸਰ ਨਹੀਂ ਪਾ ਸਕਦੀ, ਤੇਰੇ ਤੇ ਕੋਈ ਇਸ ਦਾ ਅਸਰ ਨਹੀਂ ਹੋਏਗਾ। ਮੁਖ ਤਲੇ ਪੈਰ ਉਪਰੇ ਵਸੰਦੋ ਕੁਹਥੜੇ ਥਾਉ। ਤੇਰਾ ਜਿਹੜਾ ਮੁਖ ਆ, ਭਾਵ ਉਲਟੇ ਰੁਖ ਬੰਦਾ ਹੁੰਦਾ, ਮੂੰਹ ਥੱਲੇ ਨੂੰ ਹੁੰਦਾ ਹੈ, ਸਿਰ ਥੱਲੇ ਨੂੰ ਹੁੰਦਾ, ਪੈਰ ਉੱਪਰ ਨੂੰ ਹੁੰਦੇ ਨੇ। ਕੁਹਥੜੇ ਥਾਂ ਭਾਵ ਉਹ ਅਗਨ ਦੀ, ਉਦਰ ਦੀ ਅੱਗ ਵਿੱਚ ਵਸਦਾ ਹੈ, ਜਿੱਥੇ ਵਸਣਾ ਬੜਾ ਔਖਾ ਹੈ। ਤੇ ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰਿਓ ਜਿਸ ਸੇ ਨਾਉ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਜੋ ਸਾਡਾ ਮਾਲਕ ਆ, ਉਹਨੂੰ ਕਦੀ ਵਿਸਾਉਣਾ ਨਹੀਂ ਚਾਹੀਦਾ। ਜਿਸ ਦੇ ਨਾਮ ਜਪਣ ਨਾਲ, ਜਿਹਦੇ ਨਾਮ ਸਿਮਰਨ ਨਾਲ, ਉਹਨੂੰ ਧਿਆਉਣ ਨਾਲ ਇਸ ਉਦਰ ਦੀ ਅੱਗ ਤੋਂ ਜਿਹਦਾ ਸਾਡਾ ਬਚਾਅ ਹੋਇਆ ਹੈ ਤੇ ਉਹਨੇ ਸਾਡਾ ਪਾਰ ਉਤਾਰਾ ਕੀਤਾ ਹੈ, ਇਸ ਕਰਕੇ ਉਹਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਇਹ ਦੂਜੀ ਪੌੜੀ ਹੈ, ਪਾਤਸ਼ਾਹ ਚ ਹੁਕਮ ਕਰ ਰਹੇ ਨੇ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਪਾਤਸ਼ਾਹ ਕਹਿ ਰਹੇ ਨੇ ਕਿ ਮਾਂ ਦੀ ਰਕਤ, ਪਿਓ ਦਾ ਬਿੰਦ, ਉਸ ਤੋਂ ਤੈਨੂੰ ਇਸ ਜਿਹੜੀ ਉਦਰ ਦੀ ਅੱਗ ਹੈ, ਉਹਦੇ ਵਿੱਚ ਤੈਨੂੰ ਪੈਦਾ ਕੀਤਾ ਹੈ। ਮਝਾਰ ਤੋਂ ਭਾਵ ਵਿੱਚ, ਅਗਨ ਉਦਰ, ਉਦਰ ਦੀ ਅੱਗ ਦੇ ਵਿੱਚ ਤੈਨੂੰ ਪੈਦਾ ਕੀਤਾ ਹੈ। ਉਰਧ ਮੁਖ ਕੁਚੀਲ ਬੁਕਲ ਨਰਕ ਘੋਰ ਗੁਬਾਰ। ਉਸ ਵੇਲੇ ਤੂੰ ਪੁੱਠਾ ਲਮਕਿਆ ਹੋਇਆ ਸੀ, ਮੂੰਹ ਤੇਰਾ ਗੰਦਗੀ ਵਿੱਚ ਸੀ ਤੇ ਬੜਾ ਭਿਆਨਕ ਨਰਕ ਭਾਵ ਦੁੱਖ ਸਹਿ ਰਿਹਾ ਸੀ। ਘੋਰ ਗੁਬਾਰ, ਬਹੁਤ ਭਿਆਨਕ ਹੰਧੇਰਾ ਸੀ, ਜਿੱਥੇ ਤੈਨੂੰ ਕੋਈ ਨਹੀਂ ਸੀ, ਕੇਵਲ ਤੇ ਕੇਵਲ ਉਸ ਪ੍ਰਮਾਤਮਾ ਦਾ ਨਾਮ ਜਪ ਕੇ ਤੂੰ ਉੱਥੇ ਉਹਦੇ ਨਾਲ ਜੁੜਿਆ ਸੀ। ਕੋਈ ਪਹਿਲੇ ਪਹਿਰ ਵਿੱਚ ਪਾਤਸ਼ਾਹ ਕਹਿੰਦੇ ਤੇਰੀ ਸੁਰਤ ਉਸ ਪ੍ਰਮਾਤਮਾ ਨਾਲ ਜੁੜੀ ਸੀ। ਹਰ ਸਿਮਰਤ ਤੂੰ ਨਾ ਜਲੇ ਮਨ ਤਨ ਉਰ ਧਾਰ। ਤੇ ਤੂੰ ਉਹਦਾ ਸਿਮਰਨ ਕਰਕੇ, ਭਾਵ ਹਰ ਵੇਲੇ ਤੂੰ ਪ੍ਰਮਾਤਮਾ ਨੂੰ ਯਾਦ ਰੱਖਿਆ ਤੇ ਤੂੰ ਉਸ ਉਦਰ ਦੀ ਅੱਗ ਵਿੱਚ ਜਲਿਆ ਨਹੀਂ, ਭਾਵ ਤੇਰਾ ਨਾਸ਼ ਨਹੀਂ ਹੋਇਆ। ਤੇਰਾ ਮਨ ਤੇ ਤਨ ਕੀ ਆ, ਜਿਹੜੇ ਸਾਡੇ ਗਿਆਨ ਇੰਦਰੇ ਨੇ ਸਰੀਰ ਦੇ, ਉਹ ਵੀ ਜਿਹੜੇ ਉਹਨਾਂ ਦੇ ਹਿਰਦੇ ਵਿੱਚ ਵੀ ਤੇਰਾ ਨਾਮ ਸੀਗਾ, ਉਹ ਇੰਦਰੇ ਵੀ ਨਾਮ ਜਪਦੇ ਸੀ, ਤੇਰਾ ਮਨ ਵੀ ਨਾਮ ਜਪਦਾ ਰਿਹਾ ਸੀ। ਇਸ ਕਰਕੇ ਤੂੰ ਉਦਰ ਦੀ ਅੱਗ ਵਿੱਚੋਂ ਬਚ ਗਿਆ, ਤੂੰ ਹਰ ਵੇਲੇ ਉਸ ਪਰਮਾਤਮਾ ਦਾ ਸਿਮਰਨ ਕਰਦਾ ਸੀ। ਬਿਖਮ ਥਾਨੋਂ ਜਿਨ ਰੱਖਿਆ ਤਿਸ ਤਿਲ ਨਾ ਵਿਸਾਰ। ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ, ਉਪਦੇਸ਼ ਕਰ ਰਹੇ ਨੇ, ਉਹ ਅਕਾਲ ਪੁਰਖ ਪਰਮਾਤਮਾ ਜਿਹਨੂੰ ਔਖੇ ਥਾਂ ਤੇ ਜਿੱਥੇ ਰਹਿਣਾ ਬੜਾ ਔਖਾ ਹੈ, ਉਸ ਤੋਂ ਸਾਡੀ ਰੱਖਿਆ ਕੀਤੀ, ਉਹਨੂੰ ਤਿਲ ਭਾਵ ਥੋੜ੍ਹੇ ਸਮੇਂ ਲਈ ਵੀ ਨਾ ਵਿਸਾਰ। ਆਖਾਂ ਜੀਵਾਂ ਵਿਸਰੇ ਮਰ ਜਾਉ ਵਾਲੀ ਜਿਹੜੀ ਅਵਸਥਾ ਹੋ ਗਈ। ਇਸੇ ਪੰਜਵੇਂ ਪਾਤਸ਼ਾਹ ਨੇ ਵੀ ਸਾਨੂੰ ਨਾ ਸਮਝਾਇਆ ਸੁਖਮਨੀ ਸਾਹਿਬ ਚ, ਸੋ ਕਿਉ ਵਿਸਰੇ ਜੋ ਘਾਲ ਨਾ ਭਾਨੇ, ਸੋ ਕਿਉ ਵਿਸਰੇ ਜੇ ਕੀਆ ਜਾਣੇ, ਸੋ ਕਿਉ ਵਿਸਰੇ ਜਿਨ ਸਭ ਕੁਛ ਕੀਆ, ਸੋ ਕਿਉ ਵਿਸਰੇ ਜੀਵਨ ਜੀਆ, ਸੋ ਕਿਉ ਵਿਸਰੇ ਜੇ ਅਗਨ ਮੈਂ ਰਾਖੇ, ਗੁਰ ਪ੍ਰਸਾਦ ਕੋ ਬਿਰਲਾ ਲਾਖੇ, ਸੋ ਕਿਉ ਵਿਸਰੇ ਜੇ ਬਿਖ ਦੇ ਕੰਡੇ, ਜਨਮ ਜਨਮ ਕਾ ਟੂਟਾ ਗਾਂਢੇ। ਭਾਵ ਉਹ ਅਕਾਲ ਪੁਰਖ ਪਰਮਾਤਮਾ ਜੇ ਅਗਨ ਦੀ ਅੱਗ ਤੋਂ ਵੀ ਰੱਖਦਾ ਹੈ, ਇਹ ਵਿਸ਼ੇ ਵਿਕਾਰਾਂ ਤੋਂ ਵੀ ਰੱਖਦਾ ਹੈ, ਸਾਡੀ ਘਾਲ ਕਮਾਈ ਕੀਤੀ ਨੂੰ ਵਿਅਰਥ ਵੀ ਨਹੀਂ ਜਾਣਦਾ, ਸਾਡੀ ਹਰ ਥਾਂ ਰੱਖਿਆ ਕਰਦਾ ਹੈ ਤੇ ਉਹਨੂੰ ਕਦੇ ਵੀ ਵਿਸਰਨਾ ਨਹੀਂ ਚਾਹੀਦਾ। ਇੱਥੇ ਵੀ ਪਾਤਸ਼ਾਹ ਪੌੜੀ ਦੇ ਵਿੱਚ ਸਾਨੂੰ ਵੀ ਸਾਨੂੰ ਔਖੇ ਥਾਂ ਤੋਂ ਜਿਹਨੇ ਰੱਖਿਆ ਕੀਤੀ, ਮਾਂ ਦੇ ਉਦਰ ਦੀ ਅੱਗ ਤੋਂ ਬਚਾ ਕੇ ਰੱਖਿਆ, ਉਹਨੂੰ ਤਿਲ ਭਰ ਵੀ ਥੋੜ੍ਹੇ ਸਮੇਂ ਲਈ ਵੀ ਕਦੇ ਨਹੀਂ ਵਿਸਾਰਨਾ ਚਾਹੀਦਾ। ਪ੍ਰਭ ਸਿਮਰਤ ਸੁਖ ਕਦੇ ਨਾਹੀ ਜਾਸੇ ਜਨਮ ਹਾਰ। ਕਹਿੰਦਾ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹਨੂੰ ਹਮੇਸ਼ਾ ਹੀ ਸੁੱਖ ਮਿਲਦੇ ਨੇ। ਪਰ ਪ੍ਰਭੂ ਬਿਸਰਤ ਸੁਖ ਕਦੇ ਨਹੀਂ, ਪਰ ਜਿਹੜਾ ਪਰਮਾਤਮਾ ਨੂੰ ਵਿਸਰ ਜਾਂਦਾ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ, ਉਹਨੂੰ ਕਦੀ ਸੁੱਖ ਨਹੀਂ ਮਿਲ ਸਕਦਾ। ਤੇ ਉਹਦਾ ਜਨਮ ਜਾਸੇ ਜਨਮ ਹਾਰ, ਤੋਂ ਮਨੁੱਖਾ ਜਨਮ ਮਿਲਿਆ ਸੀ ਸਾਧ ਸੰਗਤ ਤੇ ਪਰਮਾਤਮਾ ਦਾ ਨਾਮ ਜਪ ਕੇ ਉਹਦੇ ਨਾਲ ਮਿਲਣ ਵਾਸਤੇ, ਉਹਦੇ ਜਿਹੜਾ ਜਨਮ ਆ ਉਹ ਵਿਅਰਥ ਚਲਾ ਜਾਂਦਾ, ਜੂਏ ਦੀ ਬਾਜੀ ਵਾਂਗੂ ਆਪਣਾ ਜਨਮ ਹਾਰ ਕੇ ਇੱਥੋਂ ਜਾਂਦਾ ਹੈ। ਇਸ ਦੂਜੀ ਪੌੜੀ ਵਿੱਚ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਜਦੋਂ ਆਦਮੀ ਮਾਂ ਦੇ ਉਦਰ ਵਿੱਚ ਹੁੰਦਾ ਹੈ, ਉਹਦਾ ਬਚਾਅ ਕਿਵੇਂ ਹੁੰਦਾ ਹੈ ਕਿ ਉਹ ਹਰ ਵੇਲੇ ਪਰਮਾਤਮਾ ਦੇ ਸਿਮਰਨ ਵਿੱਚ ਲੰਘਣ ਦਾ। ਗੁਰੂ ਮਹਾਰਾਜ ਦਾ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ਣ ਤਾਂ ਕਿ ਅਸੀਂ ਵੀ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੀਏ, ਆਪਣਾ ਜੀਵਨ ਵਿਅਰਥ ਨਾ ਗਵਾ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।